ਜਿੱਤੇਗਾ, ਜਿੱਤੇਗਾ ਵੀ ਜਿੱਤੇਗਾ, ਜਿੱਤੇਗਾ ਵੀ ਜਿੱਤੇਗਾ, ਜਿੱਤੇਗਾ ਭਾਈ ਜਿੱਤੇਗਾ। ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਜਿੰਦਾਬਾਦ। ਗੁਪਤਾ ਜਿੰਦਾਬਾਦ, ਜਿੰਦਾਬਾਦ। ਰਾਮ ਗੁਪਤਾ ਜਿੰਦਾਬਾਦ, ਜਿੰਦਾਬਾਦ। ਜਿੱਤੇਗਾ ਵੀ ਜਿੱਤੇਗਾ, ਕਮਲ ਕਾ ਫੂਲ ਜਿੱਤੇਗਾ।
भारत माता की जय, भारत माता की
ਜੈ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਜਿੰਦਾਬਾਦ। ਸ਼ਿਵਰਾਮ ਗੁਪਤਾ ਜਿੰਦਾਬਾਦ, ਜਿੰਦਾਬਾਦ।
ਠੀਕ ਹੈ, ਲਿਆਓ ਮਾਈਕ।
भारतीय जनता पार्टी भारतीय जनता पार्टी
ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
भारतीय जनता पार्टी
ਜਿੰਦਾਬਾਦ, ਜਿੰਦਾਬਾਦ।
ਸ਼ਿਵ ਕੁਮਾਰ ਗੁਪਤਾ
ਜਿੰਦਾਬਾਦ, ਜਿੰਦਾਬਾਦ।
ਸ਼ਿਵ ਕੁਮਾਰ ਗੁਪਤਾ
ਜਿੰਦਾਬਾਦ, ਜਿੰਦਾਬਾਦ।
ਸ਼ਿਵਰਾਮ ਗੁਪਤਾ
ਜਿੰਦਾਬਾਦ, ਜਿੰਦਾਬਾਦ।
ਬੀਜੇਪੀ
ਜਿੰਦਾਬਾਦ, ਜਿੰਦਾਬਾਦ। ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਜਿੰਦਾਬਾਦ। ਮੋਦੀ ਜੀ ਜਿੰਦਾਬਾਦ, ਜਿੰਦਾਬਾਦ। ਭਾਰਤੀ
ਅ, ਮੇਰਾ ਨਾਮ ਮਨੀਸ਼ ਸ਼ਰਮਾ ਹੈ, ਮੈਂ ਰੂਪਨਗਰ ਇਲਾਕੇ ਦਾ ਰਹਿਣ ਵਾਲਾ ਹਾਂ ਜੀ ਤੇ ਬਹੁਤ ਖੁਸ਼ੀ ਹੋਈ ਹੈ, ਕਾਂਗਰਸ ਅ, ਕਮਲ ਬੀਜੇਪੀ ਘਰ ਘਰ ਜਾ ਰਹੀ ਹੈ ਤੇ ਘਰ ਘਰ ਅਸੀਂ ਕੰਪੇਨਿੰਗ ਚਲਾ ਰਹੇ ਹਾਂ ਤੇ ਮੈਂ ਕੋਸ਼ਿਸ਼ ਕਰਾਂਗਾ ਆਪਣੀ ਟੀਮ ਨਾਲ, ਆਪਣੇ ਸਾਰੇ ਸਾਥੀਆਂ ਨਾਲ ਇਹਨਾਂ ਨੂੰ ਹੁੰਮ ਹੁਮਾ ਕੇ ਸਪੋਰਟ ਕਰਾਂਗਾ ਤੇ ਇਹਨਾਂ ਨੂੰ ਜੇਤੂ ਬਣਾਵਾਂਗਾ ਤਾਂ ਕਿ ਬੀਜੇਪੀ ਸਕੀਮਾਂ ਘਰ ਘਰ ਤੱਕ ਜਾ ਸਕਣ ਤੇ ਲੋਕਾਂ ਨੂੰ ਉਸ ਚੀਜ਼ ਦਾ ਬੈਨੀਫਿਟ ਮਿਲ ਸਕੇ ਜੀ। Thank you.
ਅੱਜ ਵੀ ਇੱਥੇ ਕਿੱਦਾਂ ਦਾ ਹੁੰਗਾਰਾ ਜੀ?
ਦੇਖੋ, ਪਹਿਲਾਂ ਤਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਦੇਖੋ, ਜਿਹੜਾ ਇਹ ਮੇਲਾ ਭਖਿਆ ਵਾ ਪਿੰਡਾਂ ਦੇ ਵਿੱਚ, ਲੋਕ ਪੱਬਾਂ ਭਾਰ ਹੋਏ ਆ ਔਰ ਪਹਿਲੀ ਵਾਰੀ ਬੀਜੇਪੀ ਇਲੈਕਸ਼ਨ ਲੜ ਰਹੀ ਆ ਕਮਲ ਦੇ ਫੁੱਲ ਤੇ। ਔਰ ਪਿੰਡਾਂ 'ਚ ਜਾਣ ਦਾ ਮੈਨੂੰ ਮੌਕਾ ਮਿਲ ਰਿਹਾ ਵਾ। ਪਿੰਡਾਂ ਦੇ ਲੋਕ ਕਹਿੰਦੇ ਰਾਣਾ ਜੀ ਔਰ ਇਲਾਕਾ ਬਹੁਤ ਪਿਆਰ ਕਰ ਰਿਹਾ, ਸਤਿਕਾਰ ਦੇ ਰਿਹਾ। ਤੇ ਅੱਜ ਜਿਹੜੀ ਇਹਨਾਂ ਦੀਆਂ ਸਾਢੇ ਤਿੰਨ ਸਾਲ ਦੀਆਂ ਨੀਤੀਆਂ ਨੇ, ਉਹ ਅਸੀਂ ਨਹੀਂ ਕਹਿ ਰਹੇ, ਫਿਰ ਕਹਿੰਦੇ ਲੋਕ ਤਾਂ ਕਹਿੰਦੇ ਆ, ਉਹ ਸਾਨੂੰ ਆਪ ਦੱਸ ਰਹੇ ਆ। ਤਿੰਨ ਮਹੀਨੇ ਤੋਂ ਜਿਹੜੇ ਬਜ਼ੁਰਗ ਨੇ ਉਹਨਾਂ ਦੀ ਪੈਨਸ਼ਨ ਨਹੀਂ ਆਈ। ਉਹ ਜਿਹੜੇ ਗਰੀਬ ਲੋਕ ਨੇ, ਜਿਹੜੇ ਸੈਂਟਰ ਗੌਰਮੈਂਟ ਤੋਂ ਰਾਸ਼ਨ ਆਂਦਾ ਸੀ, ਉਹ ਇਹਨਾਂ ਨੇ ਸਾਰਾ ਹੀ ਕੱਟਤਾ। ਉਹ ਲੋਕ ਚੀਕਾਂ ਮਾਰ ਰਹੇ, ਤਰ੍ਹਾਂ ਤਰ੍ਹਾਂ ਕਰ ਰਹੇ ਆ ਕਿ ਜੋ ਸੈਂਟਰ ਦੀ ਸਕੀਮਾਂ ਨੇ ਘੱਟੋ ਘੱਟ ਉਹ ਤਾਂ ਰਹਿਣ ਦਿਓ, ਇਹਨਾਂ ਨੇ ਆਪ ਤਾਂ ਕੋਈ ਸਕੀਮ ਦੇਣੀ ਨਹੀਂ, ਸੈਂਟਰ ਦੀ ਸਕੀਮਾਂ ਵੀ ਕੱਟਤੀਆਂ। ਤੇ ਅੱਜ ਮੈਂ ਲੋਕਾਂ, ਤੁਹਾਡੇ ਮੀਡੀਆ ਰਾਹੀਂ, ਤੁਹਾਡੇ ਚੈਨਲ ਰਾਹੀਂ ਮੈਂ ਲੋਕਾਂ ਨੂੰ ਦੱਸਣਾ ਚਾਹੁੰਦਾ ਵਾਂ ਕਿ ਜਿਹੜੇ ਪਿੰਡਾਂ ਦੇ ਸਾਡੇ ਇਲੈਕਸ਼ਨ ਹੋ ਰਹੇ ਆ, ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ, ਇਹਨਾਂ ਨੂੰ ਵੋਟਾਂ ਪਾ ਕੇ ਤੁਸੀਂ ਕਾਮਯਾਬ ਬਣਾਓ। ਔਰ ਸਾਡੇ ਦੁੱਗਰੀ ਧਾਂਦਰਾ ਰੋਡ ਦੇ ਉੱਤੇ ਧਾਂਦਰਾ ਮੰਡਲ ਤੋਂ ਸਾਡਾ ਸ਼ਿਵਰਾਮ ਗੁਪਤਾ ਜੀ ਜੋ ਇਸ ਕੈਂਡੀਡੇਟ ਆ ਬਲਾਕ ਸੰਮਤੀ ਦੇ, ਔਰ ਇੱਥੇ ਦੇ ਲੋਕਾਂ ਨੂੰ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਵਾਂ ਕਿ ਇਹ ਬਹੁਤ ਇਮਾਨਦਾਰ, ਸੂਝਵਾਨ ਔਰ ਬੀਜੇਪੀ ਕੈਡਰ ਦਾ ਬਹੁਤ ਵਫਾਦਾਰ ਸਿਪਾਹੀ ਤੁਹਾਡੇ 'ਚ ਭੇਜੇ ਆ। ਤੁਹਾਡੀ ਤਾਰ ਸਿੱਧੀ ਸੈਂਟਰ ਨਾਲ ਜੋੜਨ ਜਾ ਰਹੇ ਆ ਤੇ ਹੱਥ ਜੋੜ ਕੇ ਬੇਨਤੀ ਹੈ, ਆਪਣੀ ਵੋਟ ਨੂੰ ਖਰਾਬ ਨਾ ਕਰਿਓ। ਆਉਣ ਵਾਲੀ ਚੌਦਾਂ ਤਰੀਕ ਨੂੰ ਜਿਹੜਾ ਬਟਨ ਪ- ਬਟਨ ਦਬਾ ਕੇ ਫੁੱਲ ਦਾ ਪੂਰੇ ਵਧੀਆ ਤਰੀਕੇ ਨਾਲ ਆਂਢੀ ਗੁਆਂਢੀ, ਰਿਸ਼ਤੇਦਾਰ, ਭੈਣ ਭਰਾਵਾਂ ਨੂੰ ਦੱਸਿਓ ਕਿ ਕਮਲ ਦੇ ਫੁੱਲ ਦਾ ਬਟਨ ਦਬਾ ਕੇ ਸ਼ਿਵਰਾਮ ਗੁਪਤਾ ਨੂੰ ਕਾਮਯਾਬ ਕਰੋ। ਇਹੀ ਸਾਡੀ ਹੱਥ ਜੋੜ ਕੇ ਬੇਨਤੀ ਆ। ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ, ਸਾਰਾ ਸਾਡਾ ਇਲਾਕਾ ਸਾਫ ਸੁਥਰਾ ਔਰ ਸੁੰਦਰ ਬਣੇ।
ਅੱਜ ਜੀ ਮੈਂ ਆਪਣੇ ਹਲਕੇ ਦੇ ਤਿੰਨ ਇਲਾਕਿਆਂ 'ਚ ਗਿਆ। ਸਭ ਤੋਂ ਪਹਿਲੇ ਸ਼ੁਰੂਆਤ ਮੈਂ ਦੇਵਨਗਰ ਤੋਂ ਕੀਤੀ। ਦੇਵਨਗਰ ਵਾਸੀਆਂ ਦਾ ਜੋ ਸਹਿਯੋਗ ਤੇ ਪਿਆਰ, ਜੋ ਸਨਮਾਨ ਮੈਨੂੰ ਮਿਲਿਆ, ਉਹ ਜੀ ਮੈਂ ਤੁਹਾਨੂੰ ਦੱਸ ਨਹੀਂ ਸਕਦਾ। ਇੰਨਾ ਸਨਮਾਨ ਉਹਨਾਂ ਨੇ ਸਾਨੂੰ ਦਿੱਤਾ। ਬਸ ਘਰੇ ਉਹ ਸਾਨੂੰ ਉਡੀਕ ਰਹੇ ਸੀ, ਫੁੱਲ ਮਾਲਾ ਵਿਛਾ ਕੇ ਸਾਨੂੰ ਉਡੀਕ ਰਹੇ ਸੀ ਕਿ ਹਾਂਜੀ ਆਓ ਤੁਸੀਂ, ਤੇ ਅਸੀਂ ਪਹਿਲੀ ਵਾਰੀ ਭਾਰਤੀ ਜਨਤਾ ਪਾਰਟੀ ਨੂੰ, ਨਰਿੰਦਰ ਸ੍ਰੀ ਨਰਿੰਦਰ ਮੋਦੀ ਜੀ, ਜੋ ਭਾਰਤ ਦੇ ਯਸ਼ਸਵੀ ਪ੍ਰਧਾਨ ਮੰਤਰੀ ਜੀ ਨੇ, ਉਹਨਾਂ ਨੂੰ ਕਮਲ ਦਾ ਫੁੱਲ ਦਾ ਬਟਨ ਦਬਾ ਕੇ ਉਹਨਾਂ ਦੇ ਹੱਥ ਹੋਰ ਮਜ਼ਬੂਤ ਕਰੀਏ। ਇਹ ਘਰ ਘਰ ਦੀ ਆਵਾਜ਼ ਹੈ। ਦੇਵਨਗਰ ਤੋਂ ਮੈਂ ਸ਼ੁ- ਸ਼ੁਰੂਆਤ ਕੀਤੀ ਜੀ। ਉਹ ਤੋਂ ਬਾਅਦ ਮੈਂ ਧਾਂਦਰੇ ਆ ਗਿਆ ਜੀ। ਧਾਂਦਰੇ 'ਚ ਵੀ ਜਾ ਜਾ ਕੇ ਵੀ ਜੋ ਪਿਆਰ ਸਨਮਾਨ ਲੋਕਾਂ ਦਾ ਮਿਲ ਰਿਹਾ, ਬਸ ਇਹੀ ਹੈ ਜੀ ਕਿ ਬਸ ਕੀ ਜੀ ਬਸ ਤੁਹਾਨੂੰ ਜਿਤਾ ਕੇ ਇੱਥੋਂ ਤੋਰਾਂਗੇ ਤੇ ਬਸ ਤੁਸੀਂ ਸਾਡੇ ਨਾਲ ਖੜੋ, ਖੜਨ ਦੀ ਉਹ ਕਰੋ। ਉਹ ਤੋਂ ਬਾਅਦ ਜੀ ਅਸੀਂ ਮਹਿਮੂਦਪੁਰਾ ਆ ਗਏ ਜੀ। ਮਹਿਮੂਦਪੁਰੇ 'ਚ ਵੀ ਬ- ਲੋਕਾਂ ਦੀ ਇੱਕੋ ਹੀ ਆਵਾਜ਼ ਹੈ ਕਿ ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਸ੍ਰੀ ਨਰਿੰਦਰ ਮੋਦੀ ਜਿੰਦਾਬਾਦ। ਜੋ ਲੋਕਾਂ ਦਾ ਰੁਝਾਨ ਹੈ ਜੀ, ਮੈਨੂੰ ਤਾਂ ਇਹ ਲੱਗ ਰਿਹਾ ਕਿ ਆਪ ਸਰਕਾਰ ਤਾਂ ਪੂਰੀ ਡਰ ਚੁੱਕੀ ਹੈ ਕਿ ਪਿੰਡਾਂ 'ਚ ਜਿਸ ਹਿਸਾਬ ਨਾਲ ਭਾਰਤੀ ਜਨਤਾ ਪਾਰਟੀ ਤੇ ਬ- ਨਰਿੰਦਰ ਮੋਦੀ ਜੀ ਦਾ ਕੁਨਬਾ ਵੱਧ ਰਿਹਾ, ਤਾਂ ਇਹ ਆਪ ਡਰੇ ਹੋਏ ਆ। ਸਾਡੇ ਬੋਰਡ ਬੈਨਰ ਪਾੜ ਰਹੇ ਆ, ਲੋਕਾਂ ਨੂੰ ਧਮਕੀਆਂ ਦੇ ਰਹੇ ਆ। ਸਾਡੇ ਮੁੰਡੇ ਜਿਹੜੇ ਹੈਗੇ ਉਹਨਾਂ ਨੂੰ ਗਲੀਆਂ 'ਚ ਵੜਨ ਦੇ ਦੀ ਕੋ ਨਾ ਵੜਨ ਦੀ ਕੋਸ਼ਿਸ਼ ਕਰ ਰਹੇ ਕਿ ਹਾਂ ਵੀ ਤੁਸੀਂ ਇਹਦਾ ਤੁਹਾਨੂੰ ਇੱਧਰ ਆਉਣ ਨਹੀਂ ਦੇਣਾ। ਤਾਂ ਉਹ ਅਸੀਂ ਕਿਸੇ ਤਰ੍ਹਾਂ ਦਾ ਕਾਮਯਾਬ ਨਹੀਂ ਹੋਣ ਦੇਵਾਂਗੇ ਜੀ। ਤੇ ਸਾਨੂੰ ਵੈਸੇ ਅਸੀਂ ਅ, ਕਿਸੇ ਨਾਲ ਲੜਾਈ ਝਗੜਾ ਤਾਂ ਕ- ਕਰਨਾ ਨਹੀਂ ਚਾਹੁੰਦੇ ਜੀ, ਨਾ ਹੀ ਕਰਾਂਗੇ। ਜੋ ਇਹਨਾਂ ਦੀ ਮਰਜ਼ੀ ਹੈ ਇਹ ਕਰੀ ਜਾਣ, ਪਰ ਅਸੀਂ ਆਪਣੇ ਜੋ ਸਾਨੂੰ ਜਨਤਾ ਦਾ ਪਿਆਰ ਮਿਲ ਰਿਹਾ, ਉਸ ਕਰਕੇ ਸਾਨੂੰ ਕੁਝ ਵੀ ਕਰਨਾ ਪਵੇ, ਮੈਂ ਜਨਤਾ ਦੇ ਨਾਲ ਹਾਂ ਜੀ। ਉਹਨਾਂ ਦੇ ਪਿਆਰ ਦਾ ਭੁੱਖਾ ਹਾਂ ਤੇ ਜੇ ਉਹ ਸਾਨੂੰ ਬੁਲਾ ਰਹੇ ਹੈ ਤੇ ਮੈਂ ਫੀਲਡ 'ਚ ਜਾ ਕੇ ਉਹਨਾਂ ਨਾਲ ਕਰੂੰਗਾ ਜੀ। ਜੈ ਸ਼੍ਰੀ ਰਾਮ ਜੀ।
ਜਨਤਾ ਦਾ ਕੀ ਮੰਗ ਕੀ ਰੱਖ ਰਹੇ ਤੁਹਾਡੇ ਮੂਹਰੇ?
ਜਨਤਾ ਦੀ ਜਨਤਾ ਦੀ ਮੰਗ ਹੈ ਕਿ ਭਾਰਤੀ ਜਨਤਾ ਪਾਰਟੀ ਜਿੱਦਾਂ ਹੁਣ ਦੇਸ਼ ਦੇ ਵਿੱਚ ਸਾਡੀ ਹੋਰ ਸਰਕਾਰ ਸਟੇਟਾਂ 'ਚ ਸਰਕਾਰ ਹੈਗੀ ਆ, ਉੱਥੇ ਬਹੁਤ ਸਾਰੇ ਕੰਮ ਹੋ ਰਹੇ ਆ। ਹੁਣ ਪੰਜਾਬ 'ਚ ਤੁਸੀਂ ਦੇਖ ਲਓ ਕਿ ਜਿਹੜੇ ਨੌਜਵਾਨ ਸਾਥੀ ਨੇ ਉਹ ਨਸ਼ਿਆਂ 'ਚ ਜਾ ਰਹੇ ਆ। ਕਿ ਘਰ 'ਚ ਜਾਓ ਤਾਂ ਪਤਾ ਲੱਗਦਾ ਕਿ ਬੱਚਾ ਉੱਥੇ ਬ- ਅੰਦਰ ਰੋ ਰਿਹਾ, ਨਸ਼ਾ ਕਰਕੇ ਰੋ ਰਿਹਾ, ਕੋਈ ਕੰਮ ਨਹੀਂ ਕਰ ਰਿਹਾ, ਵਿਗੜਿਆ ਹੋਇਆ। ਤੇ ਉਹ ਉਹਨਾਂ ਦੀ ਮੰਗ ਹੈ ਕਿ ਜਦੋਂ ਭਾਰਤੀ ਜਨਤਾ ਪਾਰਟੀ ਹੋ ਰਿਹਾ, ਨਰਿੰਦਰ ਮੋਦੀ ਮੋਦੀ ਜੀ ਦੀ ਸਰਕਾਰ ਆਊਗੀ ਤਾਂ ਘੱਟੋ ਘੱਟ ਨਸ਼ਿਆਂ ਤੇ ਤਾਂ ਰੋਕ ਲਾਊਗੀ। ਕਿੱਥੇ ਆਪਣਾ ਪੰਜਾਬ ਛੇਵੇਂ ਨੰਬਰ ਤੇ ਹੁੰਦਾ ਸੀਗਾ, ਅੱਜ ਬਾਈਵੇਂ ਨੰਬਰ ਤੇ ਹੈਗਾ। ਇੱਕ ਲੱਖ ਕਿੰਨੇ ਚੁਰੰਜਾ ਹਜ਼ਾਰ ਰੁਪਏ ਪਰ ਵਿਅਕਤੀ ਦੇ ਉੱਤੇ ਅ, ਕਰਜ਼ਾ ਚੜਿਆ ਹੋਇਆ ਜੀ। ਤੇ ਇਹ ਸਿਰਫ ਦੂਰ ਕਰ ਸਕਦੀ ਹੈ ਜੀ ਭਾਰਤੀ ਜਨਤਾ ਪਾਰਟੀ ਹੀ ਦੂਰ ਕਰ ਸਕਦੀ ਹੈ, ਕੇਜਰੀਵਾਲ ਦੀ ਸਰਕਾਰ ਨਹੀਂ ਦੂਰ ਕਰ ਸਕਦੀ ਜੀ।
ਤੇ ਪਬਲਿਕ ਦਾ।
ਫੇਰਾ ਸਮਰਥਨ ਮਿਲ ਰਿਹਾ?
ਪਬਲਿਕ ਦਾ ਪੂਰਾ ਸਮਰਥਨ ਮਿਲ ਰਿਹਾ ਜੀ, ਹੁੰਮ ਹੁਮਾ ਕੇ ਸਮਰਥਨ ਮਿਲ ਰਿਹਾ ਜੀ। ਮੈਂ ਤੁਹਾਨੂੰ ਕੁਝ ਕਹੂੰ ਤਾਂ ਸਵੇਰ ਦੀ ਮੇਰੇ ਕੋਲ ਕੁਝ ਵੀਡੀਓ ਹੈਗੀ, ਮੈਂ ਤੁਹਾਨੂੰ ਦਿਖਾਊਂਗਾ, ਤੁਸੀਂ ਮੰਨੋਗੇ ਕਿ ਹਾਂ ਬਈ ਉਸ ਪਬਲਿਕ ਸਾਨੂੰ ਸਮਰਥਨ ਕਰ ਰਹੀ ਹੈ।
ਮਤਲਬ ਵੱਡੀ ਲੀਡ ਮਿਲੂਗੀ ਇਲੈਕਸ਼ਨ?
ਜੀ, ਬ- ਵੱਡੀ ਲੀਡ ਮਿਲੂਗੀ ਜੀ।
ਨਗਰ ਦੇ ਮੈਂ ਵਾਸੀ ਹਾਂ।
ਦੇਵਨਗਰ ਦਾ ਮੈਂ ਵਾਸੀ ਹਾਂ ਜੀ। ਮੈਂ ਸਿਵਰਾਮ ਗੁਪਤਾ ਜੀ, ਜੋ ਸਾਡੇ ਕੈਂਡੀਡੇਟ ਨੇ ਅ, ਬਲਾਕ ਸਮਿਤੀ ਦੇ, ਉਹਨਾਂ ਦੇ ਨਾਲ ਦਿਨ ਰਾਤ ਜੋ ਪਾਰਟੀ ਨੇ ਉਹਨਾਂ ਦੀ ਡਿਊਟੀ ਲਾਈ ਹੈ, ਜੋ ਉਹਨਾਂ ਨੂੰ ਟਿਕਟ ਦਿੱਤੀ ਹੈ ਇਸ ਲ- ਗਿੱਲ ਹਲਕੇ ਚੋਂ, ਤੇ ਉਹਨਾਂ ਦਾ ਨਾਲ ਦਿਨ ਰਾਤ ਮਿਹਨਤ ਕਰਕੇ ਉਹਨਾਂ ਨੂੰ ਜਿਤਾਵਾਂਗੇ ਜੀ। ਸਾਡੇ ਇਲਾਕੇ 'ਚੋਂ ਜੋ ਵੀ ਬਣਦਾ ਹੋਗਾ ਉਹਨਾਂ ਦਾ, ਅ, ਐਤ ਜੇ ਚੌਦਾਂ ਤਰੀਕ ਦਿਨ ਐਤਵਾਰ ਨੂੰ ਜੋ ਵੀ ਵੋਟ ਹੋਊਗੀ ਸਾਡੀ, ਵੱਧ ਤੋਂ ਵੱਧ ਭੁਗਤਾ ਕੇ ਦੇਵਾਂਗੇ ਉਹਨਾਂ ਨੂੰ, ਉਹਨਾਂ ਦੇ ਹੱਕ 'ਚ ਪਵਾਵਾਂਗੇ।
ਕਿੱਦਾਂ ਦੇ ਕੈਂਡੀਡੇਟ ਨੇ?
ਬਹੁਤ ਵਧੀਆ ਕੈਂਡੀਡੇਟ ਨੇ, ਪੜ੍ਹੇ ਲਿਖੇ, ਸੂਝਵਾਨ, ਇਮਾਨਦਾਰ ਕੈਂਡੀਡੇਟ ਨੇ ਜੀ ਸਾਡੇ। ਤੇ ਆਉਣ ਵਾਲੇ ਟਾਈਮ ਅਸੀਂ ਚਾਹੁੰਦੇ ਹਾਂ ਕਿ ਬੀਜੇਪੀ ਸਾਡਾ ਹੋਰ ਅੱਗੇ ਗਰੋਥ ਹੋਵੇ ਤੇ ਹੋਰ ਹੋਰ ਵੀ ਚੋਣਾਂ ਲੜੇ ਇੱਥੋਂ ਪੰਜਾਬ 'ਚੋਂ ਅਤੇ ਵਧੀਆ ਗਰੋ- ਉਹ ਪ- ਸਾਡੇ ਅ, ਜੋ ਵੀ ਕੈਂਡੀਡੇਟ ਨੇ, ਅੱਗੇ ਆਉਣ ਵਾਲੇ ਟਾਈਮ ਸਾਨੂੰ ਬ-
ਠੀਕ ਹੈ।